Khanna ਤੋਂ ਵੱਡੀ ਖਬਰ ਆਈ ਸਾਹਮਣੇ। ਇੱਥੋਂ ਦੇ ਇੱਕ ਕਾਲਜ ਵਿੱਚ ਵਿਦਿਆਰਥੀਆਂ ਵਿਚਾਲੇ ਲੜਾਈ ਹੋ ਗਈ, ਜਿਸ ਵਿੱਚ ਗੋਲੀਆਂ ਵੀ ਚੱਲੀਆਂ ਹਨ। ਗੈਂਗਵਾਰ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਫਾਇਰਿੰਗ ਵਿੱਚ ਕਾਲਜ ਦਾ ਇੱਕ ਮੁਲਾਜ਼ਮ ਜ਼ਖਮੀ ਹੋ ਗਿਆ ਹੈ। ਕਈ ਵਿਦਿਆਰਥੀਆਂ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ। ਜਾਣਕਾਰੀ ਮੁਤਾਬਕ ਇੱਕ ਕਾਰ ਵਿੱਚ ਆਏ
ਆਪਣੇ ਕਾਲਜ ਦੇ ਦੂਸਰੇ ਕਾਰਨਰ ਤੇ ਅ, ਗੋਲੀ ਚੱਲੀ ਹੈ ਤੇ ਕੁਝ ਬੱਚੇ ਤਾਂ ਫਿਰ ਮੈਂ ਵੀ ਇੱਕਦਮ ਟੀਚਰ ਨੂੰ
ਅਸੀਂ ਤਾਂ ਜਾ ਕੇ ਦੇਖਣ ਲੱਗੇ ਜਦ ਫਾਇਰ ਹੋਇਆ, ਉਹ ਬੱਚਾ ਇੱਕ ਭੱਜ ਕੇ ਅੰਦਰ ਨੂੰ ਆ ਗਿਆ ਜੀ। ਉਹਨਾਂ ਨੇ ਬੱਚੇ ਦੇ, ਸਾਡਾ ਮੁਲਾਜ਼ਮ ਦਫ਼ਤਰ ਮੂਹਰੇ ਖੜੇ ਸੀ ਤੇ ਇਹਦੇ ਲੱਤ 'ਚ ਗੋਲੀ।
ਏਐਸ ਕਾਲਜ ਜਿਹੜਾ ਸਮਰਾਲਾ ਰੋਡ ਤੇ ਹੈ, ਪੁਲਿਸ ਸਟੇਸ਼ਨ ਸਰਦਰ ਦੇ ਏਰੀਆ 'ਚ ਪੈਂਦਾ। ਉੱਥੇ ਇੱਕ ਗ੍ਰੇ ਕਲਰ ਦੀ ਸਵਿਫਟ ਗੱਡੀ ਆਈ ਹੈ, ਉਹਦੇ 'ਚ ਚਾਰ ਅਰਾਊਂਡ ਚਾਰ ਦੇ ਕਰੀਬ ਨੌਜਵਾਨ ਦੱਸਦੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਤੋਂ ਵੱਡੀ ਖਬਰ ਆਈ ਸਾਹਮਣੇ। ਇੱਥੋਂ ਦੇ ਇੱਕ ਕਾਲਜ ਵਿੱਚ ਵਿਦਿਆਰਥੀਆਂ ਵਿਚਾਲੇ ਲੜਾਈ ਹੋ ਗਈ, ਜਿਸ ਵਿੱਚ ਗੋਲੀਆਂ ਵੀ ਚੱਲੀਆਂ ਹਨ। ਗੈਂਗਵਾਰ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਫਾਇਰਿੰਗ ਵਿੱਚ ਕਾਲਜ ਦਾ ਇੱਕ ਮੁਲਾਜ਼ਮ ਜ਼ਖਮੀ ਹੋ ਗਿਆ ਹੈ। ਕਈ ਵਿਦਿਆਰਥੀਆਂ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ। ਜਾਣਕਾਰੀ ਮੁਤਾਬਕ ਇੱਕ ਕਾਰ ਵਿੱਚ ਆਏ ਚਾਰ ਨੌਜਵਾਨਾਂ ਨੇ ਫਾਇਰਿੰਗ ਕੀਤੀ ਹੈ। ਇਸ ਵਾਰਦਾਤ ਬਾਅਦ ਉਹ ਸਮਰਾਲਾ ਰੋਡ ਵੱਲ ਗਏ ਅਤੇ ਪੈਟਰੋਲ ਪੰਪ ਤੋਂ ਪੈਟਰੋਲ ਪਵਾਉਣ ਤੋਂ ਬਾਅਦ ਗਨ ਪੁਆਇੰਟ ਤੇ ਕਰਿੰਦੇ ਕੋਲੋਂ ਨਕਦੀ ਵੀ ਖੋਹ ਲਈ। ਇਹ ਵਾਰਦਾਤ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਕਾਲਜ ਵਿੱਚ ਕੁਝ ਵਿਦਿਆਰਥੀਆਂ ਦੀ ਲੜਾਈ ਹੋਈ। ਇਸ ਦੌਰਾਨ ਇੱਕ ਗਰੁੱਪ ਨੇ ਪਿਸਤੌਲ ਨਾਲ ਗੋਲੀਆਂ ਚਲਾ ਦਿੱਤੀਆਂ। ਕੁਝ ਵਿਦਿਆਰਥੀ ਦੌੜ ਕੇ ਪ੍ਰਿੰਸੀਪਲ ਦੇ ਕਮਰੇ ਵੱਲ ਭੱਜੇ ਤਾਂ ਉੱਥੇ ਖੜੇ ਕਾਲਜ ਦੇ ਮੁਲਾਜ਼ਮ ਨੂੰ ਗੋਲੀ ਲੱਗ ਗਈ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਇਸ ਸੰਬੰਧੀ ਕਾਲਜ ਦੇ ਸੁਰੱਖਿਆ ਮੁਲਾਜ਼ਮ ਸਤਨਾਮ ਸਿੰਘ ਨੇ ਦੱਸਿਆ ਕਿ ਕਾਲਜ ਦੇ ਬਾਹਰ ਕੁਝ ਬੱਚਿਆਂ ਦੀ ਲੜਾਈ ਹੋਈ ਸੀ। ਜਦੋਂ ਫਾਇਰਿੰਗ ਦੀ ਆਵਾਜ਼ ਆਈ ਤਾਂ ਉਹ ਬਾਹਰ ਦੇਖਣ ਗਏ। ਇੰਨੇ ਨੂੰ ਇੱਕ ਬੱਚਾ ਭੱਜ ਕੇ ਕਾਲਜ ਅੰਦਰ ਆ ਗਿਆ। ਮਗਰੋਂ ਕਿਸੇ ਨੇ ਉਸ ਤੇ ਗੋਲੀ ਚਲਾ ਦਿੱਤੀ, ਜੋ ਕਾਲਜ ਦੇ ਮੁਲਾਜ਼ਮ ਹੁਸਨ ਲਾਲ ਦੀ ਲੱਤ ਵਿੱਚ ਜਾ ਲੱਗੀ। ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਫਿਲਹਾਲ ਹੋਰ ਵੇਰਵਿਆਂ ਦੀ ਉਡੀਕ ਹੈ। ਇਸ ਸੰਬੰਧੀ ਮੌਕੇ ਤੇ ਪਹੁੰਚੇ ਐਸਐਸਪੀ Khanna ਅਮਨੀਤ ਕੌਂਡਲ ਨੇ ਕਿਹਾ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਦੁਪਹਿਰ ਪੌਣੇ ਦੋ ਵਜੇ ਦੇ ਕਰੀਬ ਇੱਕ ਹ- ਗ੍ਰੇ ਰੰਗ ਦੀ ਸਵਿਫਟ ਗੱਡੀ ਵਿੱਚ ਆਏ ਚਾਰ ਨੌਜਵਾਨਾਂ ਨੇ ਫਾਇਰਿੰਗ ਕੀਤੀ ਹੈ। ਇਸ ਦੀ ਸੂਚਨਾ ਮਿਲਣ ਤੇ ਮੌਕੇ ਤੇ ਪੁਲਿਸ ਅਧਿਕਾਰੀ ਆਪਣੀ ਟੀਮ ਸਮੇਤ ਪਹੁੰਚੇ। ਉਹਨਾਂ ਕਿਹਾ ਕਿ ਸੀਸੀਟੀਵੀ ਦੇ ਆਧਾਰ ਤੇ ਮੁਲਜ਼ਮਾਂ ਦੀ ਪਹਿਚਾਣ ਹੋ ਗਈ ਹੈ। ਇਸ ਦੇ ਨਾਲ ਹੀ ਕਾਲਜ ਦੇ ਦੋ ਵਿਦਿਆਰਥੀਆਂ ਦੀ ਵੀ ਪਹਿਚਾਣ ਹੋਈ ਹੈ ਤੇ ਛੇਤੀ ਮਾਮਲਾ ਸੁਲਝਾ ਲਿਆ ਜਾਵੇਗਾ। ਅਮਨੀਤ ਕੌਂਡਲ ਨੇ ਕਿਹਾ ਕਿ ਇਸ ਮਗਰੋਂ ਉਹ ਸਮਰਾਲਾ ਰੋਡ ਵੱਲ ਗਏ ਤੇ ਪੈਟਰੋਲ ਪੰਪ ਤੇ ਲੁੱਟ ਵੀ ਕੀਤੀ ਹੈ। ਗੈਂਗਵਾਰ ਬਾਰੇ ਪੁੱਛੇ ਜਾਣ ਤੇ ਉਹਨਾਂ ਕਿਹਾ ਕਿ ਇਸ ਬਾਰੇ ਜਾਂਚ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ।
ਮੇਰਾ ਨਾਮ ਸਤਨਾਮ ਸਿੰਘ ਹੈ।
ਕੀ ਕਰਦੇ ਹੋ ਤੁਸੀਂ?
ਤੇ ਕਿੱਥੇ ਕੰਮ ਕਰਦੇ ਹੋ?
ਅਸੀਂ ਉੱਥੇ ਸਿਕਿਉਰਿਟੀ ਦਾ ਹੀ ਕੰਮ ਕਰਦੇ।
ਕਿਹੜੇ ਕਾਲਜ?
ਏਐਸ ਕਾਲਜ ਸਮਰਾਲਾ।
ਕੀ ਗੱਲਬਾਤ ਕੀ ਹੈ ਅੱਜ?
ਗੱਲਬਾਤ ਸਾਨੂੰ ਨਹੀਂ ਜੀ ਪਤਾ, ਬਾਹਰੇ ਬੱਚੇ ਕਿਤੇ ਲੜੇ ਨੇ। ਅਸੀਂ ਤਾਂ ਜਾ ਕੇ ਦੇਖਣ ਲੱਗੇ ਜਦ ਫਾਇਰ ਹੋਇਆ, ਉਹ ਬੱਚਾ ਇੱਕ ਭੱਜ ਕੇ ਅੰਦਰ ਨੂੰ ਆ ਗਿਆ ਜੀ। ਉਹਨਾਂ ਨੇ ਬੱਚੇ ਦੇ, ਸਾਡਾ ਮੁਲਾਜ਼ਮ ਦਫ਼ਤਰ ਮੂਹਰੇ ਖੜੇ ਸੀ ਤੇ ਇਹਦੇ ਲੱਤ 'ਚ ਗੋਲੀ।
ਕਿੰਨੇ ਫਾਇਰ ਕੀਤੇ ਗਏ ਨੇ ਜੀ?
ਫਾਇਰਿੰਗ ਉਹਨਾਂ ਨੇ ਚਾਰ ਪੰਜ ਕਰੀ।
ਤੇ ਕਿਹਦੇ ਲੱਗੀ ਹੁਣ ਗੋਲੀ ਜਿਹੜੀ?
ਇਹ ਹੁਸਨ ਲਾਲ ਦੇ।
ਹਾਂਜੀ?
ਹੁਸਨ ਲਾਲ।
ਕੀ?
ਕਿੱਥੇ ਲੱਗੀ ਹੈ ਜੀ?
ਇਹਦੇ ਲੱਤ ਦੇ ਵਿੱਚ।
ਬਚਾ ਰਿਹਾ ਕਿ ਹੋਰ ਕਿਸੇ ਨੂੰ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਵਿੱਚ ਨਾ, ਜਾਨੀ ਨੁਕਸਾਨ ਨਹੀਂ ਉਹ ਵਿੱਚ।
ਐਡਮਿਟ ਕਿੱਥੇ ਕਰਾਇਆ ਗਿਆ ਹੁਣ ਜੀ?
Civil hospital.
ਕਿਸੇ ਨੂੰ ਫੜਿਆ ਵੀ ਹੈ ਮੌਕੇ ਤੇ ਜੀ?
ਨਹੀਂ, ਕਿਸੇ ਨੂੰ ਨਹੀਂ ਫੜਿਆ, ਉਹ ਭੱਜ ਗਏ ਗੱਡੀ ਦੇ ਵਿੱਚ।
ਇਹ ਸਰ ਅੱਜ ਕੱਲ੍ਹ ਐਡਮਿਸ਼ਨ ਡੇਜ਼ ਚੱਲ ਰਹੇ ਨੇ ਤੇ ਕਈ ਬੱਚੇ ਆਉਂਦੇ ਆ, ਪੇਰੈਂਟਸ ਵੀ ਆਉਂਦੇ ਆ, ਉਸੇ ਐਂਗਲ ਨਾਲ ਇਕੱਠ ਵੀ ਹੁੰਦਾ, ਕਲਾਸਾਂ ਵੀ ਸਾਈਮਲਟੇਨੀਅਸਲੀ ਲੱਗ ਰਹੀਆਂ। ਇਨ ਦਾ ਮੀਨ ਟਾਈਮ ਜਦੋਂ ਮੈਂ ਬੈਠਾ ਸੀ ਆਫਿਸ, ਮੈਨੂੰ ਇਹ ਪਤਾ ਲੱਗਿਆ ਕਿ ਆਪਣੇ ਕਾਲਜ ਦੇ ਦੂਸਰੇ ਕਾਰਨਰ ਤੇ ਅ, ਗੋਲੀ ਚੱਲੀ ਹੈ ਤੇ ਕੁਝ ਬੱਚੇ, ਤਾਂ ਫਿਰ ਮੈਂ ਵੀ ਇੱਕਦਮ ਟੀਚਰ ਨੂੰ, ਡਿਸਪਲਿਨ ਕਮੇਟੀ ਦੇ ਸਾਰੇ ਸਾਰੇ ਟੀਚਰ, ਮੈਂ ਖੁਦ ਬਾਹਰ ਆਇਆ ਤਾਂ ਉਹ ਉੱਧਰੋਂ ਭੱਜਦੇ ਭੱਜਦੇ ਦੂਜੇ ਗੇਟ ਤੋਂ ਪਹਿਲੇ ਗੇਟ ਤੇ ਆ ਗਏ ਤੇ ਆ ਕੇ ਆਪਾਂ ਜਿੱਦਾਂ ਹੀ ਉਹਨਾਂ ਨੂੰ ਦੇਖਿਆ ਆਇਡੈਂਟੀਫਾਈਡ, ਉਹ ਵੀ ਗਾਲਾਂ ਕੱਢਣ ਲੱਗ ਪਏ, ਕਿਉਂਕਿ ਕੱਟੇ ਦੇਸੀ ਟਾਈਪ ਰਿਵਾਲਵਰ ਉਹਨਾਂ ਕੋਲ ਸੀਗੇ। ਸਵਿਫਟ ਕਾਰ ਸੀਗੀ ਸੀਮੈਂਟ ਜੇ ਗ੍ਰੀਨਿਸ਼ ਕਲਰ ਦੇ ਵਿੱਚ, ਜਿਹਦੀ ਕੋਈ ਨੰਬਰ ਪਲੇਟ ਨਹੀਂ ਸੀ ਬੈਕ ਸਾਈਡ ਤੇ। ਫਿਰ ਵੀ ਸਾਡੇ ਹੁੰਦੇ ਹੋਏ ਵੀ ਫਾਇਰਿੰਗ ਕਰਦਾ ਹੋਇਆ ਕਾਲਜ ਦੇ ਗੇਟ, ਪਹਿਲੇ ਨੰਬਰ ਗੇਟ 'ਚ ਐਂਟਰ ਕੀਤਾ ਤੇ ਉਹਨੇ ਅੰਨ੍ਹੇਵਾਹੀ ਗੋਲੀ ਚਲਾਤੀ। ਉਹ ਸਾਡੇ ਇੱਕ ਪੀਅਨ ਦੇ ਲੱਤ 'ਚ ਲੱਗੀ ਵੀ ਹੈ, ਜਿਹਨੂੰ ਹੁਣ ਬੱਤੀ 'ਚ ਰੈਫਰ ਕੀਤਾ, ਕੋਈ ਗੋਲੀ ਸ਼ਾਇਦ ਅੰਦਰ ਰਿਟੇਨ ਕਰਤੀ ਹੈ ਤੇ ਬਾਕੀ ਸਾਰਾ ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਹੈ। ਬੜੀ ਮੌਕੇ ਤੇ ਪੁਲਿਸ ਪਹੁੰਚੀ। ਜਿੱਦਾਂ ਹੀ ਮੈਂ ਹਰਦੀਪ ਜੀ ਨੂੰ ਪ੍ਰਧਾਨਾ ਫੋਨ ਕੀਤਾ, ਹੇਮੰਤ ਜੀ ਨੂੰ ਕੀਤਾ, ਸਾਰੇ ਦੋਨੋਂ ਸਾਈਡ ਤੋਂ ਪੁਲਿਸ ਆ ਗਈ, ਉਹ ਆਪਣੀ ਇਨਵੈਸਟੀਗੇਸ਼ਨ ਪੂਰਾ ਕਰ ਰਿਹਾ।
ਕਹਿ ਰਹੇ ਕੋਈ ਬੱਚਿਆਂ ਦੇ ਛਰਰੇ ਵੀ ਲੱਗੇ ਨੇ ਜੀ?
ਨਹੀਂ, ਬੱਚਿਆਂ ਦੇ ਸ਼ਰੇ ਕੋਈ ਨਹੀਂ ਲੱਗੇ।
ਇੱਕ ਜਿਹੜੀ ਸਟੂਡੈਂਟ, ਗਰਲ ਸਟੂਡੈਂਟ ਐਡਮਿਟ ਹੈ।
ਨਹੀਂ ਨਹੀਂ, ਉਹਨਾਂ ਦੇ ਸਾਹਮਣੇ ਲੱਗੇ, ਉਹ ਰੋਣ ਲੱਗ ਪਏ ਬੱਚੇ, ਅਦਰਵਾਈਜ਼ ਐਸਾ ਕੁਝ ਨਹੀਂ। ਸਾਡੇ ਕੋਲ ਸਿਕਿਉਰਿਟੀ ਦੇਖੋ, ਅ, ਕੈਮਰੇ ਲੱਗੇ ਹੋਏ ਸਾਡੇ ਕੋਲ ਸੋਲਾਂ ਟਾਈਪ ਦੇ ਕੈਮਰੇ, ਆਪਾਂ ਸਾਰੇ ਕਲੂ ਪੁਲਿਸ ਨੂੰ ਆਪਾਂ ਦਿੱਤੇ ਆ ਤੇ ਬਾਕੀ ਸਾਰੇ ਪ੍ਰੋਫੈਸਰ ਸਾਡੇ ਪ੍ਰੈਕਟੋਰੀਅਲ ਡਿਊਟੀ ਤੇ ਹੁੰਦੇ, ਕਿਉਂਕਿ ਦੇਖੋ ਇੱਕ ਕਾਈਂਡ ਆਫ ਇੰਸਟੀਟਿਊਸ਼ਨ ਹੈ, ਪ੍ਰੋਫੈਸਰ ਤੇ ਸਟੂਡੈਂਟ ਇੱਕ ਸ਼ਰਮ ਦਾ ਹੀ ਹੁੰਦਾ, ਪਰਦਾ ਹੀ ਹੁੰਦਾ। ਪ੍ਰੋਫੈਸਰ ਵੀ ਖਾਲੀ ਪੀਰੀਅਡਾਂ 'ਚ ਘੁੰਮਦੇ ਰਹਿੰਦੇ ਆ ਤੇ ਕਦੀ ਕੋਈ ਦਿੱਕਤ ਨਹੀਂ ਆਈ ਇਸ ਤਰ੍ਹਾਂ।
ਇਹਦਾ ਕਾਰਨ ਕੀ ਹੈ ਜੀ ਗੋਲੀ ਦਾ?
ਕਾਰਨ ਹੁਣ ਸਰ ਇਨਵੈਸਟੀਗੇਸ਼ਨ ਹੋ ਰਹੀ ਹੈ, ਪਤਾ ਲੱਗ ਜਾਊਗਾ, ਇੱਕ ਦੋ ਦਿਨ ਦੇ ਵਿੱਚ ਕਲੀਅਰ ਹੋ ਜਾਊਗਾ ਸਰ ਤੁਹਾਨੂੰ।
ਠੀਕ thank
ਬੱਚਿਆਂ ਦੀ ਸੇਫ ਸਾਈਡ ਲਈ ਨਵੀਂ ਪ੍ਰਾਇੋਰਟੀ ਕੀ ਪ- ਅਹ ਕਰੋਗੇ?
ਨਵੀਂ ਪ੍ਰਾਇਰਟੀ ਆਪਾਂ ਬੈਠੇ ਆ ਸਰ, ਤੁਹਾਡੇ ਤੋਂ ਹੁਣ ਬਾਅਦ ਨਾਲ ਹੀ ਮੀਟਿੰਗ ਕਰਨੀ ਆਪਾਂ, ਹੋਰ ਕੈਮਰੇ ਸੋਲਾਂ ਦੀ ਬਜਾਏ ਵੀ ਵਧਾਣੇ ਆ। ਸਾਡੇ ਸਿਕਿਉਰਿਟੀ ਗਾਰਡ ਉਹੀ ਹੁਣੇ ਸਾਡੀ ਮੈਨੇਜਮੈਂਟ ਨੇ ਵੀ ਕਹਿ ਕੇ ਹਟਿਆ ਕਿ ਵੀ ਆਪਾਂ ਤੁਸੀਂ ਐਕਸ ਸਰਵਿਸਮੈਨ ਇੱਥੇ ਆਪਾਂ ਅ, ਇੱਕ ਪ੍ਰੋਪਰ ਯੂਨੀਫਾਰਮ ਸਿਕਿਉਰਿਟੀ ਵਾਲਾ ਰੱਖੀਏ, ਨਾ ਕਿ ਕੋਈ ਆਪਾਂ ਇੱਕ ਸਿੰਪਲ ਸਿਵਲ ਵਾਲਾ।
ਕੈਮਰੇ ਤੇ ਕੋਈ ਸਿਕਿਉਰਿਟੀ ਗਾਰਡ ਜਿੱਦਾਂ ਹੋਰ ਮੈਨੇਜਮੈਂਟ ਕੋਈ
ਜੀ, ਅਰਾਊਂਡ ਪੌਣੇ ਦੋ ਦੇ ਕਰੀਬ ਸਾਨੂੰ ਰਿਪੋਰਟ ਹੋਇਆ ਹੈ ਕਿ ਏਐਸ ਕਾਲਜ ਜਿਹੜਾ ਸਮਰਾਲਾ ਰੋਡ ਤੇ ਹੈ, ਪੁਲਿਸ ਸਟੇਸ਼ਨ ਸਰਦਰ ਦੇ ਏਰੀਆ 'ਚ ਪੈਂਦਾ, ਉੱਥੇ ਇੱਕ ਗ੍ਰੇ ਕਲਰ ਦੀ ਸਵਿਫਟ ਗੱਡੀ ਆਈ ਹੈ। ਉਹਦੇ 'ਚ ਚਾਰ ਅਰਾਊਂਡ ਚਾਰ ਦੇ ਕਰੀਬ ਨੌਜਵਾਨ ਦੱਸ ਰਹੇ, ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਹੈਗੀ ਤੇ ਮੌਕੇ ਤੇ ਇਮੀਡੀਏਟਲੀ ਮੇਰੇ ਜਿਹੜੇ S H O, D S P Khanna, S P D, D S P D, C I incharge ਸਾਰੇ ਆ ਗਏ ਸੀਗੇ ਤੇ ਸਾਨੂੰ ਸੀਸੀਟੀਵੀ ਫੁਟੇਜ ਥੋੜੀ ਬਹੁਤ ਹਲੇ ਮਿਲੀ ਹੈ ਤੇ ਇਸ ਦੇ ਬਿਹਾਫ ਤੇ ਥੋੜਾ ਬਹੁਤ ਆਇਡੈਂਟੀਫਾਈ ਵੀ ਹੋ ਗਿਆ ਔਰ ਕੁਝ ਇਹਨਾਂ ਦੇ ਲੋਕਲ ਕਾਲਜ ਦੇ ਵੀ ਬੱਚੇ ਜਿਹੜੇ ਹੈਗੇ ਉਹ ਆਇਡੈਂਟੀਫਾਈ ਹੋ ਗਏ। ਤਾਂ ਸਾਡੀ ਸਾਰੀ ਟੀਮਾਂ ਲੱਗ ਗਈਆਂ ਜੀ, ਬਹੁਤ ਜਲਦੀ ਅਸੀਂ ਇਸ ਕੇਸ ਨੂੰ ਟਰੇਸ ਕਰ ਲਾਂਗੇ।
ਜਿਸ ਤਰ੍ਹਾਂ ਮੈਮ ਰੂਮਰਸ ਨੇ ਗੈਂਗ ਵਾਰ ਜਾਂ ਸਟੂਡੈਂਟ ਵਾਰ, ਇਸ ਤਰ੍ਹਾਂ ਦਾ ਕੋਈ ਸਾਹਮਣੇ ਆਇਆ ਜੀ?
ਦੇਖੋ ਜੀ, ਦੋ ਸਟੂਡੈਂਟਸ ਤਾਂ ਇਹਨਾਂ ਦੇ ਕਾਲਜ ਦੇ ਡੈਫੀਨਿਟਲੀ ਆਇਡੈਂਟੀਫਾਈ ਹੋਏ ਆ, ਬਾਕੀ ਗੈਂਗ ਵਾਰ ਵਾਲਾ ਐਂਗਲ ਅਸੀਂ ਅ, ਇੱਕ ਵਾਰੀ ਕ੍ਰੈਕ ਹੋ ਜਾਏ ਕੇਸ ਫੇਰ ਹੀ ਦੱਸ ਸਕਦੇ ਹਾਂ।
ਕੋਈ ਇੰਜਰੀ ਵੀ ਹੋਇਆ ਮੈਮ?
ਇੱਕ ਫੁਟੇਜ ਦੇ ਵਿੱਚ ਜੀ ਉਹ ਪੈਟਰੋਲ ਪੰਪ ਤੇ ਵੀ ਪਿਸਟਲ ਕੱਢ ਰਿਹਾ ਕੋਈ, ਉੱਥੇ ਵੀ ਕੋਈ?
ਹਾਂ, ਇਸ ਤੋਂ ਬਾਅਦ ਹੀ ਪਤਾ ਲੱਗਿਆ ਕਿ ਜੀ ਇਸ ਤੋਂ ਬਾਅਦ ਇਹ ਸਮਰਾਲਾ ਰੋਡ ਵੱਲ ਗਏ ਸੀਗੇ ਤੇ ਇੱਕ ਜਿਹੜਾ ਬਰਦਾਲਾ ਚੌਂਕੀ 'ਚ ਇੱਕ ਪੈਟਰੋਲ ਪੰਪ ਆਉਂਦਾ, ਉੱਥੇ ਵੀ ਸਾਨੂੰ ਉਸ ਤੋਂ ਬਾਅਦ ਰਿਪੋਰਟ ਹੋਇਆ ਕਿ ਜਿਹੜਾ ਕਰਿੰਦਾ ਸੀ ਪੈਟਰੋਲ ਪੰਪ ਦਾ, ਉਹਦੇ ਤੋਂ ਵੀ ਉਹਨਾਂ ਨੇ ਕੈਸ਼ ਖੋਹ ਲਿਆ। ਸੋ ਹੋਪਫੁਲੀ ਦੋਨੋਂ ਕੇਸਿਸ ਹੀ ਟਰੇਸ ਹੋ ਜਾਣਗੇ। ਇੱਕ ਬੰਦਾ ਤਾਂ ਆਇਡੈਂਟੀਫਾਈਡ ਹੀ ਹੈ ਸਾਡੇ ਕੋਲ।
ਇੰਜਰਡ ਕਿੰਨੇ ਹੋਏ ਨੇ? ਕੋਈ ਸਟੂਡੈਂਟ ਦੇ ਵੀ ਲੱਗੇ?
ਇੱਕ ਤਾਂ ਜੀ ਇਹਨਾਂ ਦਾ ਪੀਐਨ ਹੈ ਜਿਹੜਾ ਕਾਲਜ ਦਾ, ਉਹ ਇੰਜਰ ਹੋਇਆ, ਉਹਨੂੰ ਬੱਤੀ ਸੈਕਟਰ ਚੰਡੀਗੜ੍ਹ ਰੈਫਰ ਕਰ ਦਿੱਤਾ ਹੈ। ਉਸ ਤੋਂ ਇਲਾਵਾ ਦੱਸ ਰਹੇ ਕਿ ਇੱਕ ਜਿਹੜਾ ਲੜਕਾ ਹੈ ਦੂਜਾ ਇਹਨਾਂ ਦੇ ਕਾਲਜ ਦਾ, ਉਹਦੇ ਵੀ ਥੋੜੀ ਬਹੁਤ ਸੱਟ ਲੱਗੀ।
ਮੇਨ ਕਾਰਨ ਕੀ ਹੈ ਜੀ?
ਕਾਰਨ ਤਾਂ ਜੀ ਇੱਕ ਵਾਰ ਆਇਡੈਂਟੀਫਾਈ ਹੋ ਜਾਏ, ਕਿਉਂਕਿ ਇੱਥੇ ਤਾਂ ਲੋਕਲੀ ਤਾਂ ਬੱਚੇ ਤਾਂ ਕੁਝ ਨਹੀਂ ਦੱਸ ਰਹੇ ਕਿ ਕੋਈ ਇਹਨਾਂ ਦੀ ਪਰਸਨਲ ਰੰਜਿਸ਼ ਸੀ ਜਾਂ ਕੀ ਹੈ। Once the case is trace ਤਾਂ ਹੀ ਦੱਸ ਸਕਦੇ ਕੀ ਕਾਰਨ ਹੈ।